ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਅੱਜ ਅਸੀਂ ਗੱਲ ਕਰਾਂਗੇ ਵੀ ਜਿਹੜਾ ਵਿਟਾਮਿਨ ਡੀ ਆ, ਇਹਦੀ ਜਦੋਂ ਕਮੀ ਹੁੰਦੀ ਸਾਡੇ ਸਰੀਰ ਦੇ ਵਿੱਚ ਤਾਂ ਲੱਛਣ ਕਿਹੜੇ ਵੇਖਣ ਨੂੰ ਮਿਲਦੇ ਆ, ਨਿਸ਼ਾਨੀਆਂ ਕੀ ਆਉਂਦੀਆਂ ਹੈ। ਸੋ ਵਿਟਾਮਿਨ ਡੀ ਇਕੱਲਾ ਹੱਡੀਆਂ ਵਾਸਤੇ ਨਹੀਂ ਜ਼ਰੂਰੀ ਹੈਗਾ, ਸਾਡੇ ਸਰੀਰ ਦੇ ਵਿੱਚ ਹੋਰ ਬਹੁਤ ਸਾਰੇ ਕੰਮਾਂ ਕਾਰਾਂ ਵਾਸਤੇ, ਸਾਡੀਆਂ ਮਾਸਪੇਸ਼ੀਆਂ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ, ਸਾਡੇ ਬ੍ਰੇਨ ਵਾਸਤੇ, ਇੱਥੋਂ ਤੱਕ ਕਿ ਸਾਡੀ ਇਮਿਊਨਿਟੀ ਵਾਸਤੇ ਵੀ ਬਹੁਤ ਜ਼ਰੂਰੀ ਆ। ਤੇ ਜਾਣਦੇ ਹੋਰ ਕਿਹੜੇ-ਕਿਹੜੇ ਕੰਮ ਆ ਤੇ ਜਦੋਂ ਇਹਦੀ ਕਮੀ ਆਉਂਦੀ ਸਾਡੇ ਸਰੀਰ 'ਚ ਤਾਂ ਸਾਨੂੰ ਕੀ ਕੀ ਲੱਛਣ ਆਉਂਦੇ ਆ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਸੋ ਇਹਦੀ ਕਮੀ ਨੂੰ ਪੂਰਾ ਕਿਵੇਂ ਕੀਤਾ ਜਾ ਸਕਦਾ ਹੈ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ ਇਹ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਸਿੱਧੀਆਂ ਪਹੁੰਚ ਜਾਣ। ਸੋ ਆਓ ਸਾਥੀਓ, ਪਹਿਲਾਂ ਤਾਂ ਜਾਣ ਲੈਂਦੇ ਆ ਵੀ ਵਿਟਾਮਿਨ ਡੀ ਆ ਜਿਹੜਾ, ਉਹਦੇ ਘਟਣ ਦੇ ਨਾਲ ਸਰੀਰ 'ਚ ਕੀ ਕੀ ਲੱਛਣ ਆਉਂਦੇ। ਸਾਥੀਓ, ਵਿਟਾਮਿਨ ਡੀ ਨੂੰ ਸਨਸ਼ਾਈਨ ਵਿਟਾਮਿਨ ਵੀ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਸਾਡਾ ਸਰੀਰ ਧੁੱਪ ਦੇ ਕੰਟੈਕਟ ਵਿੱਚ ਆਉਂਦਾ ਏ, ਜਦੋਂ ਅਸੀਂ ਧੁੱਪੇ ਹੁੰਨੇ ਆ ਤਾਂ ਸਾਡੀ ਜਿਹੜੀ ਚਮੜੀ ਆ, ਸਾਡੀ ਸਕਿਨ ਆ, ਉਹ ਧੁੱਪ ਦੀ, ਸੂਰਜ ਦੀ ਰੋਸ਼ਨੀ ਤੋਂ, ਧੁੱਪ ਤੋਂ ਜਿਹੜਾ ਵਿਟਾਮਿਨ ਡੀ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਇਸ ਕਰਕੇ ਇਹਨੂੰ ਸਨਸ਼ਾਈਨ ਵਿਟਾਮਿਨ ਵੀ ਕਿਹਾ ਜਾਂਦਾ। ਸੋ ਇਹਦੀ ਜਦੋਂ ਕਮੀ ਆਉਂਦੀ ਆ ਤਾਂ ਸਾਡੇ ਸਰੀਰ 'ਚ ਕੀ ਕੀ ਲੱਛਣ ਵੇਖਣ ਨੂੰ ਮਿਲਦੇ। ਸਾਥੀਓ, ਜੇ ਤੁਸੀਂ ਕਮਜ਼ੋਰੀ ਫੀਲ ਕਰ ਰਹੇ ਆ, ਤੁਹਾਡਾ ਸਰੀਰ ਥੱਕਿਆ ਰਹਿੰਦਾ ਸਾਰਾ ਦਿਨ, ਤਾਂ ਇਹਦਾ ਮਤਲਬ ਇਹ ਵੀ ਹੋ ਸਕਦਾ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਵਿਟਾਮਿਨ ਡੀ ਦੀ ਕਮੀ ਹੋ ਰਹੀ ਆ, ਕਿਉਂਕਿ ਜਦੋਂ ਵਿਟਾਮਿਨ ਡੀ ਘਟਦਾ ਏ ਤਾਂ ਸਾਡੇ ਸਰੀਰ ਦੇ ਜਿਹੜੇ ਸੈੱਲ ਆ, ਉਹ ਐਨਰਜੀ ਪ੍ਰੋਡਕਸ਼ਨ ਆ ਜਿਹੜੀ, ਉਹ ਵੀ ਘੱਟ ਹੋ ਜਾਂਦੀ ਉਹਨਾਂ ਦੀ, ਕਿਉਂਕਿ ਜਿਹੜਾ ਵਿਟਾਮਿਨ ਡੀ ਆ ਉਹ ਸਾਡੇ ਸਰੀਰ ਦੇ ਸੈੱਲਾਂ ਦੇ ਵਿੱਚ ਐਨਰਜੀ ਦੀ ਪ੍ਰੋਡਕਸ਼ਨ ਵਾਸਤੇ ਬਹੁਤ ਜ਼ਰੂਰੀ, ਬਹੁਤ ਮਾਇਨੇ ਰੱਖਦਾ ਹੈ। ਸੋ ਜਦੋਂ ਵਿਟਾਮਿਨ ਡੀ ਘੱਟ ਹੋ ਜਾਂਦਾ ਹੈ ਤਾਂ ਜਿਹੜੀ ਐਨਰਜੀ ਪੂਰੀ ਤਰੀਕੇ ਨਾਲ, ਸਹੀ ਤਰੀਕੇ ਨਾਲ ਬਣ ਨਹੀਂ ਪਾਉਂਦੀ, ਜਿਹਦੇ ਕਰਕੇ ਸਾਨੂੰ ਕਮਜ਼ੋਰੀ ਫੀਲ ਹੁੰਦੀ ਆ। ਇਸ ਤੋਂ ਇਲਾਵਾ ਜਦੋਂ ਤੁਸੀਂ ਪੌੜੀਆਂ ਚੜ੍ਹਦੇ ਆ, ਤੁਹਾਡੇ ਜੋੜਾਂ 'ਚ ਜਾਂ ਮਾਸਪੇਸ਼ੀਆਂ 'ਚ ਦਰਦ ਮਹਿਸੂਸ ਹੁੰਦਾ ਏ, ਕਮਜ਼ੋਰੀ ਲੱਗਦੀ ਆ, ਇਹ ਵੀ ਵਿਟਾਮਿਨ ਡੀ ਦੀ ਕਮੀ ਦਾ ਸੰਕੇਤ ਹੋ ਸਕਦਾ, ਕਿਉਂਕਿ ਵਿਟਾਮਿਨ ਡੀ ਸਾਡੀਆਂ ਮਾਸਪੇਸ਼ੀਆਂ ਦੇ ਸਹੀ ਤਰੀਕੇ ਨਾਲ ਕੰਮ ਕਰਨ 'ਚ ਬਹੁਤ ਅਹਿਮ ਰੋਲ ਰੱਖਦਾ ਏ। ਸਾਡੀਆਂ ਹੱਡੀਆਂ ਲਈ ਤਾਂ ਜ਼ਰੂਰੀ ਹੈਗਾ ਹੀ ਆ, ਕਿਉਂਕਿ ਜਦੋਂ ਇਹਦੀ ਕਮੀ ਹੁੰਦੀ ਆ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਵੀ ਘੱਟ ਜਾਂਦੀ, ਜਿਹੜਾ ਕਿ ਹੱਡੀਆਂ ਲਈ ਬਹੁਤ ਜ਼ਰੂਰੀ ਮਿਨਰਲ ਆ, ਤੇ ਵਿਟਾਮਿਨ ਡੀ ਵੀ ਜਦੋਂ ਘਟਦਾ ਤਾਂ ਹੱਡੀਆਂ ਦੇ ਵਿੱਚ ਜਿਹੜੀ ਕਮਜ਼ੋਰੀ ਆ ਜਾਂਦੀ ਆ।
ਇਹਦੇ ਨਾਲ ਨਾਲ ਸਾਥੀਓ, ਵਾਰ-ਵਾਰ ਜਿਹੜੇ ਲੋਕ ਬਿਮਾਰ ਰਹਿੰਦੇ ਆ, ਜਿਨ੍ਹਾਂ ਨੂੰ ਵਾਰ-ਵਾਰ ਜਿਹੜਾ ਬੁਖਾਰ, ਖਾਂਸੀ, ਗਲਾ ਹੁੰਦਾ ਰਹਿੰਦਾ ਏ ਜਾਂ ਕੋਈ ਹੋਰ ਇਨਫੈਕਸ਼ਨ ਵਾਰ-ਵਾਰ ਹੁੰਦੀਆਂ ਏ, ਸੋ ਉਹ ਵੀ ਵਿਟਾਮਿਨ ਡੀ ਦੀ ਕਮੀ ਕਰਕੇ ਹੋ ਸਕਦਾ ਏ, ਕਿਉਂਕਿ ਸਾਡਾ ਜਿਹੜੇ ਇਮਿਊਨਿਟੀ ਬਣਾਉਣ ਵਾਲੇ ਸਾਡੇ ਸੈੱਲ ਆ, ਉਹਨਾਂ ਨੂੰ ਜਿਹੜਾ ਵਿਟਾਮਿਨ ਡੀ ਆ ਉਹ ਐਕਟੀਵੇਟ ਕਰਕੇ ਰੱਖਦਾ ਏ, ਸਟਰੋਂਗ ਕਰਕੇ ਰੱਖਦਾ ਏ। ਅਤੇ ਜਦੋਂ ਵਿਟਾਮਿਨ ਡੀ ਘੱਟ ਹੋ ਜਾਂਦਾ ਏ ਤਾਂ ਸਾਡੀ ਜਿਹੜੀ ਇਮਿਊਨਿਟੀ ਆ ਉਹ ਵੀ ਵੀਕ ਪੈ ਜਾਂਦੀ ਹੈ ਅਤੇ ਅਸੀਂ ਵਾਰ-ਵਾਰ ਬਿਮਾਰ ਹੁੰਦੇ ਰਹਿੰਦੇ ਹਾਂ। ਸੋ ਜਿਹੜੇ ਲੋਕ ਵਾਰ-ਵਾਰ ਬਿਮਾਰ ਹੁੰਦੇ ਆ, ਉਹਨਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਵਿਟਾਮਿਨ ਡੀ ਨੂੰ ਕਿਵੇਂ ਪੂਰਾ ਕੀਤਾ ਜਾ ਸਕੇ। ਕਿਹੜੇ-ਕਿਹੜੇ ਭੋਜਨ ਆ ਜਿਹੜੇ ਵਿਟਾਮਿਨ ਡੀ ਨੂੰ ਪੂਰਾ ਕਰਦੇ, ਉਸ ਬਾਰੇ ਵੀ ਜਾਣਾਂਗੇ। ਕੁਝ ਸਪਲੀਮੈਂਟ ਆ, ਉਸ ਬਾਰੇ ਵੀ ਜਾਣਾਂਗੇ। ਅਤੇ ਸਾਥੀਓ, ਵਿਟਾਮਿਨ ਡੀ ਡਿਪਰੈਸ਼ਨ ਨਾਲ ਵੀ ਲਿੰਕ ਰੱਖਦਾ ਏ। ਤੁਸੀਂ ਵੇਖਿਆ ਹੋਣਾ ਸਰਦੀਆਂ ਦੇ ਵਿੱਚ ਆਮ ਤੌਰ 'ਤੇ ਲੋਕਾਂ 'ਚ ਉਦਾਸੀ ਵੇਖਣ ਨੂੰ ਮਿਲਦੀ ਆ। ਸੋ ਜਿਹੜੇ ਠੰਡੇ ਦੇਸ਼ ਆ, ਉਹਨਾਂ ਦੇ ਵਿੱਚ ਜਿਹੜਾ ਡਿਪਰੈਸ਼ਨ, ਉਦਾਸੀ ਦੀ ਜਿਹੜੀ ਦਿੱਕਤ ਆ ਉਹ ਜ਼ਿਆਦਾ ਹੁੰਦੀ। ਉਹ ਤਾਂ ਹੁੰਦੀ ਆ ਕਿਉਂਕਿ ਸੂਰਜ ਦੀ ਰੋਸ਼ਨੀ ਬਹੁਤ ਘੱਟ ਉੱਥੇ ਹੁੰਦੀ ਆ, ਜਿਹਦੇ ਕਰਕੇ ਕੀ ਹੁੰਦਾ, ਉਹਨਾਂ ਦੀ ਸਕਿਨ ਸਹੀ ਤਰੀਕੇ ਨਾਲ ਵਿਟਾਮਿਨ ਡੀ ਬਣਾ ਨਹੀਂ ਪਾਉਂਦੀ ਅਤੇ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਉਹਨਾਂ ਦੇ ਸਰੀਰ 'ਚ, ਜਿਹਦੇ ਕਰਕੇ ਉਹ ਉਦਾਸ ਰਹਿਣੇ ਸ਼ੁਰੂ ਹੋ ਜਾਂਦੇ, ਡਿਪਰੈਸ਼ਨ ਵਰਗੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਬ੍ਰੇਨ ਦੇ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ ਵੀ ਵਿਟਾਮਿਨ ਡੀ ਆ ਜਿਹੜਾ ਉਹ ਬਹੁਤ ਜ਼ਰੂਰੀ ਆ। ਸੋ ਵਿਟਾਮਿਨ ਡੀ ਆ ਜਿਹੜਾ, ਜਦੋਂ ਸਾਡੇ ਮੰਨ ਲਓ ਕੋਈ ਵੀ ਸੱਟ ਲੱਗਦੀ, ਉਹ ਜਲਦੀ ਨਹੀਂ ਭਰਦੀ, ਸੋ ਇਹਦੇ ਪਿੱਛੇ ਵੀ ਵਿਟਾਮਿਨ ਡੀ ਦੀ ਘਾਟ ਹੋ ਸਕਦੀ ਆ। ਜਾਂ ਜਿਨ੍ਹਾਂ ਲੋਕਾਂ ਦੇ ਤੁਸੀਂ ਵੇਖਿਆ ਹੋਣਾ, ਜਦੋਂ ਸਾਡੇ ਫ੍ਰੈਕਚਰ ਹੁੰਦਾ ਏ ਤਾਂ ਡਾਕਟਰ ਸਾਨੂੰ ਵਿਟਾਮਿਨ ਡੀ ਜ਼ਰੂਰ ਪ੍ਰਸਕ੍ਰਾਈਬ ਕਰਦੇ ਆ। ਉਹਦਾ ਕਾਰਨ ਇਹ ਹੁੰਦਾ ਵੀ ਵਿਟਾਮਿਨ ਡੀ ਸਾਡੇ ਹੀਲਿੰਗ ਵਾਸਤੇ ਵੀ ਬਹੁਤ ਜ਼ਰੂਰੀ ਹੁੰਦਾ ਏ। ਇਸ ਤੋਂ ਇਲਾਵਾ ਇਹ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਵੀ ਕਰਾਉਂਦਾ, ਸੋ ਹੱਡੀਆਂ ਲਈ ਕੈਲਸ਼ੀਅਮ ਵੀ ਬਹੁਤ ਜ਼ਰੂਰੀ ਫ੍ਰੈਕਚਰ ਦੇ ਭਰਨ ਵਿੱਚ। ਸੋ ਵਿਟਾਮਿਨ ਡੀ ਆ ਜਿਹੜਾ ਉਹ ਸਾਡੇ ਹੀਲਿੰਗ ਪ੍ਰੋਸੈਸ ਨੂੰ ਵੀ ਫਾਸਟ ਕਰਦਾ ਏ। ਤੇ ਜਦੋਂ ਇਹਦੀ ਕਮੀ ਹੁੰਦੀ ਆ ਤਾਂ ਸਾਡੇ ਹੀਲਿੰਗ ਵੀ ਸਲੋਅ ਹੋ ਜਾਂਦੀ ਆ ਅਤੇ ਸਾਡੇ ਜਿਹੜੇ ਵਾਲ ਆ ਉਹ ਵੀ ਝੜਨੇ ਸ਼ੁਰੂ ਹੋ ਜਾਂਦੇ ਆ, ਕਮਜ਼ੋਰ ਪੈ ਜਾਂਦੇ, ਵਾਲ ਪਤਲੇ ਪੈ ਜਾਂਦੇ ਆ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਸੰਕੇਤ ਦੱਸੇ, ਲੱਛਣ ਦੱਸੇ ਆ, ਵਿਟਾਮਿਨ ਡੀ ਦੀ ਕਮੀ ਹੋਣ ਦੇ ਕਾਰਨ ਇਹ ਲੱਛਣ ਆਉਂਦੇ ਸਰੀਰ ਦੇ ਵਿੱਚ। ਅਤੇ ਸਾਥੀਓ, ਇਹਨੂੰ ਪੂਰਾ ਕਿਵੇਂ ਕੀਤਾ ਜਾ ਸਕਦਾ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਲੋਕ ਧੁੱਪੇ 10 ਤੋਂ 20 ਮਿੰਟ ਬਹਿਣਾ ਜ਼ਰੂਰੀ ਆ, ਅਤੇ ਇਹਦੇ ਵਿੱਚ ਵੀ ਕਈ ਚੀਜ਼ਾਂ ਜਿਹੜੀਆਂ ਮੈਟਰ ਕਰਦੀਆਂ, ਉਹਨਾਂ ਬਾਰੇ ਵੀ ਅੱਜ ਡਿਸਕਸ ਕਰਾਂਗੇ। ਜਿਨ੍ਹਾਂ ਲੋਕਾਂ 'ਚ ਮੋਟਾਪਾ ਜ਼ਿਆਦਾ ਏ, ਸੋ ਜਿਹੜੇ ਫੈਟ ਸੈੱਲ ਆ ਉਹ ਵੀ ਵਿਟਾਮਿਨ ਡੀ ਨੂੰ ਕਹਿ ਲਓ ਵੀ ਮੋਬਿਲਾਈਜ਼ ਨਹੀਂ ਹੋਣ ਦਿੰਦੇ ਸਾਰੇ ਸਰੀਰ ਦੇ ਵਿੱਚ, ਸੋ ਜਿਹਦੇ ਕਰਕੇ ਵਿਟਾਮਿਨ ਡੀ ਦੀ ਜਿਹੜੀ ਕਮੀ ਹੋ ਜਾਂਦੀ ਆ। ਸੋ ਫੈਟ ਜਿਹੜੇ ਲੋਕ ਮੋਟਾਪਾ ਜਿਨ੍ਹਾਂ ਨੂੰ ਜ਼ਿਆਦਾ, ਉਹਨਾਂ ਨੂੰ ਵੀ ਧੁੱਪ 'ਚ ਜ਼ਿਆਦਾ ਦੇਰ ਜਿਹੜਾ ਬਹਿਣਾ ਪਊਗਾ। ਅਤੇ ਕਈ ਵਾਰੀ ਵੇਖਿਆ ਅਸੀਂ ਸ਼ੀਸ਼ੇ ਦੇ ਮਗਰ ਧੁੱਪ ਸੇਕਦੇ ਹਾਂ, ਸੋ ਜਿਹੜਾ ਸਾਡਾ ਗਲਾਸ ਆ, ਸ਼ੀਸ਼ਾ ਏ, ਉਹ ਸੂਰਜ ਤੋਂ ਆਉਣ ਵਾਲੀ ਜਿਹੜੀ ਅਲਟਰਾ ਵਾਇਲਟ ਬੀ ਰੇਜ਼ ਆ, ਉਹਨਾਂ ਨੂੰ ਕਹਿ ਲਓ ਵੀ ਲੰਘਣ ਨਹੀਂ ਦਿੰਦਾ ਆਪਦੇ ਵਿੱਚੋਂ ਦੀ। ਸੋ ਇਹ ਜਿਹੜੀਆਂ ਅਲਟਰਾ ਵਾਇਲਟ ਬੀ ਰੇਜ਼ ਆ, ਇਹ ਬਹੁਤ ਜ਼ਰੂਰੀ ਵਿਟਾਮਿਨ-D ਦੇ ਸਕਿਨ ਦੇ ਵਿੱਚ ਅਬਜ਼ੌਰਬ ਕਰਨ ਦੇ, ਜਾਂ ਕਹਿ ਲਓ ਵਿਟਾਮਿਨ-D ਸਕਿਨ ਦੇ ਵਿੱਚ ਤਾਂ ਹੀ ਬਣੂਗਾ ਜੇ ਇਹ ਰੇਜ਼ ਆ ਜਿਹੜੀਆਂ ਪ੍ਰੋਪਰ ਸਾਨੂੰ ਮਿਲਣਗੀਆਂ। ਸੋ ਹਮੇਸ਼ਾ ਜਿਹੜੀ ਧੁੱਪ ਆ, ਉਹ ਡਾਇਰੈਕਟ ਸਨਲਾਈਟ, ਸਾਨੂੰ ਸੂਰਜ ਦੀ ਰੋਸ਼ਨੀ 'ਚ ਬਹਿਣਾ ਚਾਹੀਦਾ ਹੈ। ਸੋ ਸ਼ੀਸ਼ੇ ਦੇ ਵਿੱਚ ਜਦੋਂ ਅਸੀਂ ਬਹਿੰਦੇ ਹਾਂ ਤਾਂ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ, ਵਿਟਾਮਿਨ-D ਨਹੀਂ ਬਣਾ ਪਾਉਂਦੀ ਸਕਿਨ। ਤੇ ਸਾਥੀਓ, ਹੁਣ ਅਸੀਂ ਗੱਲ ਕਰਦੇ ਹਾਂ ਵੀ ਕਿਹੜਾ ਭੋਜਨ ਆ ਜਿਹਦੇ ਨਾਲ ਅਸੀਂ ਵਿਟਾਮਿਨ-D ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਸੋ ਫਿਸ਼ ਦੇ ਵਿੱਚ ਵਿਟਾਮਿਨ-D ਬਹੁਤ ਵਧੀਆ ਹੁੰਦਾ। ਆਂਡੇ ਦੇ ਵਿੱਚ, ਆਂਡੇ ਦੀ ਜਿਹੜੀ ਪੀਲੀ ਜਰਦੀ ਆ, ਉਸ 'ਚ ਸਾਨੂੰ ਵਿਟਾਮਿਨ-D ਬਹੁਤ ਵਧੀਆ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਵੀ ਸਾਨੂੰ ਵਿਟਾਮਿਨ-D ਮਿਲ ਜਾਂਦਾ। ਤੇ ਵੈਜੀਟੇਰੀਅਨ ਫੂਡ ਵੇਖੀਏ ਤਾਂ ਮਸ਼ਰੂਮ ਦੇ ਵਿੱਚ ਜਿਹੜਾ ਵਿਟਾਮਿਨ-D ਆ, ਉਹ ਸਾਨੂੰ ਵਧੀਆ ਮਾਤਰਾ 'ਚ ਮਿਲ ਜਾਂਦਾ ਹੈ। ਸੋ ਇਸ ਤੋਂ ਇਲਾਵਾ ਜੇ ਤੁਸੀਂ ਸਪਲੀਮੈਂਟ ਇਹਦੇ ਲੈਣਾ ਚਾਹੁੰਦੇ ਆ ਤਾਂ ਕਿਸੇ ਵੀ ਤੁਸੀਂ ਜਿਹੜੇ ਆਪਣੇ ਕਲੀਨਿਕਸ ਖੁੱਲ੍ਹੇ, ਮੁਹੱਲਾ ਕਲੀਨਿਕਾਂ ਵਿੱਚ ਵੀ ਆਉਂਦੇ ਸਪਲੀਮੈਂਟ, ਕਿਸੇ ਵੀ ਸਿਵਲ ਹਸਪਤਾਲ ਜਾ ਕੇ ਵੀ ਲੈ ਸਕਦੇ ਆ। ਸਾਡੇ ਜਿਹੜੀਆਂ ਗੋਲੀਆਂ ਆਉਂਦੀਆਂ ਇਹ ਵਿਟਾਮਿਨ-D ਦੀਆਂ, ਸੋ ਇਹ ਤੁਸੀਂ 2 ਮਹੀਨੇ ਲੈਣੀਆਂ ਹੁੰਦੀਆਂ, ਇਹ ਹਫ਼ਤੇ 'ਚ ਇੱਕ ਵਾਰ ਇਹ ਗੋਲੀ ਲੈਣੀ ਆ। ਇਹ ਤੁਹਾਡੇ ਵਿਟਾਮਿਨ-D ਦੀ ਕਮੀ ਨੂੰ ਪੂਰਾ ਕਰਨ ਵਾਸਤੇ ਬਹੁਤ ਵਧੀਆ ਹੈ। ਜੇ ਤੁਹਾਡੇ ਵਿਟਾਮਿਨ-D ਡੈਫੀਸ਼ੈਂਟ ਆ ਤਾਂ ਤੁਸੀਂ ਇਹ ਲੈ ਸਕਦੇ ਆ। ਇਸ ਤੋਂ ਇਲਾਵਾ ਇੰਜੈਕਸ਼ਨ ਆਉਂਦੇ ਆ ਵਿਟਾਮਿਨ-D ਦੇ। ਇੱਕ ਹੁੰਦਾ ਇਹ 3 ਲੱਖ ਜਿਹੜੇ ਇੰਟਰਨੈਸ਼ਨਲ ਯੂਨਿਟ ਵਾਲਾ ਇੰਜੈਕਸ਼ਨ ਆ, ਤੇ ਉਹ ਤੁਸੀਂ ਸਾਲ ਦੇ ਵਿੱਚ 2 ਵਾਰ ਲਵਾਉਣਾ ਹੁੰਦਾ 6-6 ਮਹੀਨੇ ਬਾਅਦ। ਤੇ ਇੱਕ 6 ਲੱਖ ਇੰਟਰਨੈਸ਼ਨਲ ਯੂਨਿਟ ਵਾਲਾ ਜਿਹੜਾ ਇੰਜੈਕਸ਼ਨ ਆਉਂਦਾ ਏ, ਉਹ ਸਾਲ ਦੇ ਵਿੱਚ ਇੱਕ ਵਾਰ ਹੀ ਲੱਗਦਾ। ਸੋ ਅਸੀਂ ਦਵਾਈ ਦੇ ਨਾਲ ਵੀ, ਜਿਹੜੀ ਸਪਲੀਮੈਂਟ ਆਉਂਦੇ ਇਹਨਾਂ ਦੇ ਨਾਲ ਵੀ ਵਿਟਾਮਿਨ-D ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਸੋ ਧੁੱਪੇ ਬੈਠਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਰੋਜ਼ਾਨਾ 30 ਤੋਂ 40 ਮਿੰਟ ਧੁੱਪੇ ਬਹਿੰਦੇ ਆ ਤਾਂ ਤੁਹਾਡੇ ਵਿਟਾਮਿਨ-D ਦੀ ਕਮੀ ਆ ਹੀ ਨਹੀਂ ਸਕਦੀ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਦਾ ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ dr Harman Zira, ਇਹਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਅੱਗੇ ਜਿਹੜੀਆਂ ਵੀ ਸਿਹਤ ਨੂੰ ਲੈ ਕੇ ਮੈਂ ਵੀਡੀਓਜ਼ ਬਣਾਉਂਗਾ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।